ਆ ਗੋਲਗੱਪਿਆਂ ਵਾਲਾ ਪਾਣੀ ਦੇਖ ਲਓ ਇੱਕ ਵਾਰੀ ਬਾਈ, ਕਿਵੇਂ ਜੀਅ ਵਿੱਚ ਤੁਰੇ ਫਿਰਦੇ ਆ। ਇਹ ਜਿਹੜਾ ਬੱਚਾ ਏ, ਇਹਨੇ 4 ਸਾਲ ਪਹਿਲਾਂ ਐਕਸਪਾਇਰ ਹੋਇਆ ਜੂਸ ਤੇ ਬਰਗਰ ਖਾ ਲਏ ਸੀਗੇ। ਇਹਨਾਂ ਦੋ ਬੱਚਿਆਂ ਦੇ ਵਿੱਚੋਂ ਇੱਕ ਤਾਂ ਉਦੋਂ ਹੀ ਮਰ ਗਿਆ ਸੀਗਾ ਤੇ ਇੱਕ 4 ਸਾਲ ਬਾਅਦ ਹੁਣ ਕਿਡਨੀਆਂ ਫੇਲ ਹੋ ਗਈਆਂ ਸੀਗੀਆਂ। ਜਦੋਂ ਕੋਈ ਐਕਸਪਾਇਰ ਚੀਜ਼, ਬਹੁਤ ਗੰਦੀ ਚੀਜ਼ ਬੱਚਾ ਖਾ ਜਾਂਦਾ ਏ, ਤਾਂ ਕਿਡਨੀਆਂ ਤੇ ਹੀ ਇਫੈਕਟ ਹੁੰਦਾ, ਗੁਰਦੇ, ਲੀਵਰ, ਅੰਦਰਲੇ ਜਿਹੜੇ ਮਸ਼ੀਨਰੀ ਖਰਾਬ ਹੋ ਜਾਂਦੀ ਆ। ਤਾਂ ਹੁਣ ਦੇਖੋ, ਬੱਚਿਆਂ ਦਾ ਜਿਹੜਾ ਸਿਸਟਮ ਕਿੰਨਾ ਸਟਰੋਂਗ ਹੁੰਦਾ, ਉਹ ਨਹੀਂ ਠੀਕ ਹੋ ਸਕਿਆ, ਤਾਂ ਜਿਹੜੇ ਹੁਣ ਨਾਰਮਲ ਲੋਕ ਸ਼ਹਿਰਾਂ ਦੇ ਵਿੱਚ ਜਾ ਕੇ ਇਹੋ ਜਿਹੇ gool gappe ਖਾਂਦੇ, ਦੇਖੋ ਕਾਲੇ ਕਾਲੇ ਜੀਅ ਵਿੱਚ ਫਿਰਦੇ। ਨੂਡਲ, ਬਰਗਰ, ਇਹ ਗੰਦ ਤੁਸੀਂ ਖਾਓਗੇ ਭਈਆਂ ਤੋਂ, ਤੁਹਾਡੇ ਨਾਲ ਇਹੀ ਹਸ਼ਰ ਹੋਣਾ ਗਾ। ਇਹ ਮੇਰੀ ਗੱਲ ਯਾਦ ਰੱਖਿਓ, ਇਹ ਵੀਡੀਓ ਸ਼ੇਅਰ ਕਰ ਦਿਓ। ਇੰਨੇ ਕੁ ਜਿਹੜੇ ਵੀ ਗੋਲਗੱਪਿਆਂ ਵਾਲੇ ਆ ਸ਼ਹਿਰਾਂ ਦੇ ਵਿੱਚ ਤੁਹਾਡੇ ਨੇੜੇ ਤੇੜੇ, ਕਦੇ ਕੈਮਰਾ ਉਹਨਾਂ ਦੇ ਥੱਲੇ ਪਾਣੀ ਦੇ ਵਿੱਚ ਮਾਰ ਕੇ ਦੇਖੋ, ਜਿਹੜੇ ਉਹਨਾਂ ਦੇ ਆਲੂ ਹੁੰਦੇ ਆ, ਗੰਦੇ ਆਲੂ, ਉਹਨਾਂ ਨੇ ਆਲੂ ਉਹ ਸਿੱਟਣੇ ਨਹੀਂ ਹੈਗੇ, ਦੂਜੇ ਦਿਨ ਰਲਾ ਕੇ ਫਿਰ ਮਿਕਸ ਕਰ ਦੇਣੇ ਆ। ਉਹ ਪਾਣੀ ਵਾਲਾ ਭਾਂਡਾ ਉਹ ਡੋਲ੍ਹ ਕੇ ਸਾਫ਼ ਨਹੀਂ ਕਰਨਾ ਗਾ, ਉਹਦੇ ਵਿੱਚ ਹੀ ਪਾਣੀ ਪਾ ਦੇਣਾ ਗਾ। ਮੈਨੂੰ ਤੁਸੀਂ ਦੱਸੋ, ਉਹਨਾਂ ਕੋਲ ਕਿਹੜੀਆਂ ਟੂਟੀਆਂ ਹੁੰਦੀਆਂ, ਕਿਹੜੇ ਉੱਥੇ ਬਾਥਰੂਮ ਬਣੇ ਹੁੰਦੇ ਆ? ਉੱਥੋਂ ਹੀ ਪਾਣੀ ਭਰਨਾ, ਉੱਥੋਂ ਹੀ ਸਾਰਾ ਕੁਛ ਕਰਨਾ, ਘੋਲ ਮਚੋਲ ਕੇ ਤੁਹਾਨੂੰ ਸਾਰਾ ਕੁਛ ਖਵਾਈ ਜਾਣਾ ਗਾ। ਇਹ ਬੱਚੇ ਦੀ ਜਿਹੜੀ ਡੈਥ ਤੁਹਾਨੂੰ ਯਾਦ ਹੋਊਗੀ, ਇਹ ਖਬਰ ਘੁੰਮਦੀ ਫਿਰਦੀ ਆ, ਇਹਨੇ ਵੀ ਐਕਸਪਾਇਰ ਜੂਸ ਪੀਤਾ ਸੀ। ਤਾਂ ਜਿਹੜੇ ਤੁਸੀਂ ਪੈਸੇ ਦਿੰਦੇ ਆ ਨਾ ਬੱਚਿਆਂ ਨੂੰ 10-10, 20-20 ਰੁਪਈਏ ਕਿ ਜਾਓ ਹੱਟੀਓਂ ਜਾ ਕੇ ਆਹ ਖਾ ਲਓ, ਜਿਹੜੇ ਪਿੰਡਾਂ ਦੇ ਵਿੱਚ ਫਿਰਦੇ ਆ ਹਾਰਨ ਮਾਰ ਕੇ ਆਹ ਵੇਚਦੇ ਕੁਲਚੇ ਬਰਗਰ, ਇਹਨਾਂ ਤੋਂ ਬਚਾ ਲਓ। ਬਹੁਤ ਲੋਕ ਮਾਂਜੇ ਗਏ ਆ। ਸ਼ੇਅਰ ਕਰ ਦਿਓ, ਘੱਟੋ ਘੱਟ ਇਹ ਪਾਣੀ ਵੱਲ ਦੇਖ ਕੇ ਦੇਖ ਲਓ ਤੁਸੀਂ, ਤੁਹਾਡੇ ਹਰ ਨੇੜਲੇ ਸ਼ਹਿਰ ਦੇ ਵਿੱਚ ਇਹੋ ਜਿਹੇ ਲੋਕ ਬਿਮਾਰੀਆਂ ਵੰਡਦੇ ਫਿਰਦੇ ਆ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.